ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਮਸਟਾਈਟਸ ਤੇ, ਥਨੈਲਾ ਰੋਗ, ਥਣਾਂ ਦੀ ਇਨਫੈਕਸ਼ਨ ਹੋ ਜਾਂਦੀ ਹੈ ਪਸ਼ੂਆਂ ਨੂੰ, ਸੂਣ ਵੇਲੇ ਵੀ ਹੋ ਜਾਂਦੀ ਹੈ, ਸੂਣ ਤੋਂ ਬਾਅਦ ਦੇ ਵਿੱਚ ਵੀ ਹੋ ਜਾਂਦੀ ਹੈ। ਡੈਰੀ ਫਾਰਮਾਂ ਦੇ ਵਿੱਚ ਇਹ ਆਮ ਬਹੁਤ ਵੱਡੀ ਸਮੱਸਿਆ ਹੈ ਮਸਟਾਈਟਸ ਦੀ। ਜਿਹੜੇ ਪਸ਼ੂਆਂ ਨੂੰ ਇਹ ਬਿਮਾਰੀ ਆ ਜਾਂਦੀ ਹੈ ਤਾਂ ਪਸ਼ੂ ਦਾ ਥਣ ਖਤਮ ਹੋ ਜਾਂਦਾ ਹੈ, ਲੇਵਾ ਕਾਣਾ ਹੋ ਜਾਂਦਾ, ਥਣ ਤਾਂ ਚੜ ਜਾਂਦਾ, ਲੇਵਾ ਪੱਥਰ ਬਣ ਜਾਂਦਾ ਤੇ ਬਹੁਤ ਸਾਰੀਆਂ ਸਮੱਸਿਆਵਾਂ ਦਾ ਕਿਸਾਨ ਵੀਰਾਂ ਨੂੰ ਸਾਹਮਣਾ ਕਰਨਾ ਪੈਂਦਾ। ਜਦੋਂ ਮਸਟਾਈਟਸ ਆ ਗਈ, ਤੁਹਾਡਾ ਪਸ਼ੂ ਮੰਨ ਕੇ ਚੱਲੋ ਮਾਰਕੀਟ ਦੇ ਵਿੱਚ ਸਹੀ ਉਹਦਾ ਦਾਮ ਵੀ ਨਹੀਂ ਮਿਲਦਾ ਤੇ ਦੁੱਧ ਦੀ ਕੁਆਲਿਟੀ ਵੀ ਹੋਈ ਖਰਾਬ ਹੋ ਜਾਂਦੀ ਹੈ, ਦੁੱਧ ਕਈ ਵਾਰੀ ਫਟ ਜਾਂਦਾ, ਜਾਂ ਜਦੋਂ ਆਪਾਂ ਦੁੱਧ ਨੂੰ ਸੇਲ ਕਰਨ ਦੇ ਲਈ ਜਾਂਦੇ ਹਾਂ ਤਾਂ ਉੱਥੇ ਉਹ ਦੁੱਧ ਦਾ ਕੁਆਲਿਟੀ ਸਹੀ ਨਾ ਹੋਣ ਦੇ ਕਾਰਨ ਆਪਣਾ ਦੁੱਧ ਵਾਪਸ ਆ ਜਾਂਦਾ, ਕਈ ਵਾਰ ਆਪਾਂ ਨੂੰ ਡੋਲਣਾ ਵੀ ਪੈਂਦਾ। ਮਸਟਾਈਟਸ ਇੱਕ ਇਹੋ ਜਿਹੀ ਬਿਮਾਰੀ ਹੈ ਕਿ ਜਿਹਦੀ ਜਦੋਂ ਤੁਹਾਡੇ ਫਾਰਮ ਦੇ ਉੱਤੇ ਆ ਗਈ ਜਾਂ ਤੁਹਾਡੇ ਘਰ ਦੇ ਵਿੱਚ ਮਸਟਾਈਟਸ ਆ ਗਈ ਤਾਂ ਤੁਹਾਡਾ ਬਹੁਤ ਸਾਰਾ ਪੈਸੇ ਦਾ ਨੁਕਸਾਨ ਕਰ ਦੇਣਾ ਉਹਨੇ, ਜਾਨਵਰ ਦਾ ਵੀ ਨੁਕਸਾਨ ਕਰ ਦੇਣਾ, ਜਾਨਵਰ ਦੀ ਪੂਰੀ ਕੀਮਤ ਨਹੀਂ ਮਿਲਣੀ ਤੇ ਦੁੱਧ ਵੀ ਚਲਾ ਜਾਣਾ ਤੇ ਤੁਹਾਡਾ ਮਹਿੰਗੇ ਮਹਿੰਗੇ ਐਂਟੀਬਾਇਓਟਿਕ ਤੁਸੀਂ ਯੂਜ਼ ਕਰਦੇ ਹੋ। ਆਪਾਂ ਇਹਦਾ ਟ੍ਰੀਟਮੈਂਟ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਦੱਸਾਂਗੇ। ਅੱਜ ਆਪਾਂ ਮਸਟਾਈਟਸ ਹੋਣ ਤੋਂ ਪਹਿਲਾਂ ਤੁਸੀਂ ਕੀ ਧਿਆਨ ਹਿੱਤ ਗੱਲਾਂ ਜਿਹੜੀਆਂ ਤੇ ਤੁਸੀਂ ਗੌਰ ਕਰ ਸਕਦੇ ਹੋ, ਜਿਨ੍ਹਾਂ ਦੇ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਜੇਕਰ ਉਹਨਾਂ ਗੱਲਾਂ ਤੇ ਵਿਚਾਰ ਕਰਕੇ ਤੁਸੀਂ ਲਾਗੂ ਕਰੋਗੇ ਤਾਂ ਤੁਸੀਂ ਮਸਟਾਈਟਸ ਬਿਮਾਰੀ ਦੇ ਬਿਮਾਰੀ ਤੋਂ ਪਚਾਨਵੇਂ, ਨੜਿਨਵੇਂ ਪਰਸੈਂਟ ਤੱਕ ਤੁਸੀਂ ਬਚ ਸਕਦੇ ਹੋ, ਜੇਕਰ ਇਹਨਾਂ ਗੱਲਾਂ ਨੂੰ ਧਿਆਨ ਰੱਖ ਲਓਗੇ। ਥੋੜੇ ਜਿਹੇ ਕਾਰਨ ਹੈ, ਪੰਜ ਸੱਤ ਕਾਰਨ ਹੈ ਜਿਨ੍ਹਾਂ ਦਾ ਤੁਸੀਂ ਆਮ ਆਪਣੇ ਪਸ਼ੂ ਦੇ ਉੱਤੇ ਧਿਆਨ ਰੱਖ ਕੇ ਇਸ ਬਿਮਾਰੀ ਤੋਂ ਬਚਿਆ ਜਾ ਸਕਦਾ ਹੈ। ਸਭ ਤੋਂ ਪਹਿਲਾ ਜਿਹੜਾ ਕਾਰਨ ਹੈ ਉਹ ਕਿਸਾਨ ਵੀਰੋ ਹਾਈਜੀਨ ਦਾ, ਮੇਨ ਮਸਟਾਈਟਸ ਦਾ ਹੁੰਦਾ ਹਾਈਜੀਨ। ਹਾਈਜੀਨ ਮਤਲਬ ਜੇ ਆਪਾਂ ਪੰਜਾਬੀ ਦੇ ਵਿੱਚ ਸਮਝਿਆ ਜਾਵੇ ਤਾਂ ਸਾਫ਼ ਸਫਾਈ ਹੁੰਦੀ ਹੈ। ਜਿੱਥੇ ਤੁਸੀਂ ਪਸ਼ੂ ਰੱਖਦੇ ਹੋ ਆਪਣੇ ਡੈਰੀ ਫਾਰਮ ਦੇ ਵਿੱਚ, ਤੁਹਾਡੇ ਕਿੰਨੀ ਕੁ ਸਾਫ਼ ਸਫਾਈ ਹੈ, ਗੋਹਾ ਪਿਸ਼ਾਬ ਉੱਥੇ ਕਿੰਨਾ ਕੁ ਫੈਲਿਆ ਹੋਇਆ ਹੈ, ਜਿੱਥੇ ਤੁਸੀਂ ਮਿਲਕਿੰਗ ਕਰਦੇ ਹੋ ਉੱਥੇ ਕਿੰਨੀ ਕੁ ਸਾਫ਼ ਸਫਾਈ ਹੈ। ਇਹ ਹਾਈਜੀਨ ਤੁਸੀਂ ਆਪਣੇ ਪਸ਼ੂਆਂ ਦੀ, ਜੇਕਰ ਤੁਹਾਡੇ ਪਸ਼ੂ ਪ੍ਰੋਪਰ ਹਾਈਜੀਨ ਦੇ ਵਿੱਚ ਹੈ ਤਾਂ ਇਸ ਬਿਮਾਰੀ ਨੂੰ ਨੜਿਨਵੇਂ ਪਰਸੈਂਟ ਤੱਕ ਤੁਸੀਂ ਬਚ ਸਕਦੇ ਹੋ। ਸਾਫ਼ ਸਫਾਈ ਦਾ ਆਪਣੇ ਫਾਰਮ ਦੇ ਉੱਤੇ ਆਪਣੇ ਗਾਈਆਂ ਦਾ ਅਡਰ ਦਾ ਸਾਫ਼ ਸਫਾਈ ਦਾ ਖਾਸ ਧਿਆਨ ਰੱਖਿਆ ਜਾਵੇ ਤਾਂ ਕਿ ਜਦੋਂ ਪਸ਼ੂ ਤੁਸੀਂ ਮਿਲਕਿੰਗ ਕਰਦੇ ਹੋ ਉਸ ਟਾਈਮ ਵੀ ਬੈਕਟੀਰੀਆ ਉਹਦੇ ਅੰਦਰ ਨਾ ਚਲਾ ਜਾਵੇ, ਮਸਟਾਈਟਸ ਨਾ ਹੋਵੇ ਤੁਹਾਡੇ ਪਸ਼ੂਆਂ ਨੂੰ। ਇਹ ਹਾਈਜੀਨ ਇੱਕ ਮੇਨ ਕਾਰਨ ਹੈ ਜਿਹੜਾ ਕਿ ਬਿਮਾਰੀਆਂ ਤੋਂ ਬਚਾਉਂਦਾ, ਸਾਫ਼ ਸਫਾਈ ਜ਼ਰੂਰੀ ਹੈ। ਜੇ ਆਪਾਂ ਦੂਸਰੇ ਕਾਰਨ ਮਸਟਾਈਟਸ ਦਾ ਦੂਸਰਾ ਕਾਰਨ ਆਪਾਂ ਦੇਖਿਆ ਜਾਵੇ ਤਾਂ ਮਿਲਕ ਮੈਥਡ ਹੁੰਦਾ। ਜਿਹੜਾ ਮਿਲਕਿੰਗ ਮੈਥਡ ਹੈ ਕਿਸਾਨ ਵੀਰੋ, ਫਾਰਮਰ ਵੀਰ, ਤਾਂ ਮਿਲਕਿੰਗ ਮਸ਼ੀਨਾਂ ਰਾਹੀਂ ਕਰਦੇ ਆ, ਤੇ ਪਰ ਆਮ ਛੋਟੇ ਫਾਰਮਰ ਮਿਲਕਿੰਗ ਮੈਥਡ ਆ ਜਿਹੜਾ, ਉਹ ਹੱਥਾਂ ਨਾਲ ਪਸ਼ੂ ਦੀ ਚੁਆਈ ਕਰਦੇ ਆ। ਜਦੋਂ ਜਿਹੜਾ ਮਿਲਕਿੰਗ ਮੈਥਡ ਹੈ, ਉਹ ਸਹੀ ਮੈਥਡ ਹੈ ਜਿਹੜਾ, ਉਹ ਅੰਗੂਠਾ ਬਾਹਰ ਰੱਖ ਕੇ ਚੁਆਈ ਕਰਨ ਦਾ ਮੈਥਡ ਸਹੀ ਹੁੰਦਾ। ਕਈ ਕਿਸਾਨ ਵੀਰ ਕੀ ਕਰਦੇ ਆ, ਜਾਂ ਕਈ ਕਿਸਾਨ ਵੀਰਾਂ ਦੇ ਪਰਿਵਾਰਕ ਹੈ, ਉਹ ਐਦਾਂ ਅੰਗੂਠਾ ਵਿੱਚ ਰੱਖ ਕੇ ਚੁਆਈ ਕਰਦੇ ਆ। ਜਿਹੜਾ ਐਦਾਂ ਅੰਗੂਠੇ ਨੂੰ ਵਿੱਚ ਰੱਖ ਕੇ ਚੁਆਈ ਕਰਨਾ, ਤਾਂ ਉਹ ਜਦੋਂ ਥਣ ਦੀਆਂ ਜਿਹੜੀਆਂ ਮਾਸਪੇਸ਼ੀਆਂ ਹੁੰਦੀਆਂ, ਉਹ ਡੈਮੇਜ ਹੋ ਜਾਂਦੀਆਂ। ਜਦੋਂ ਡੈਮੇਜ ਹੋ ਜਾਂਦੀਆਂ ਤਾਂ ਉੱਥੇ ਕਈ ਵਾਰ ਫਾਈਬਰੋਸਿਸ ਹੋ ਜਾਂਦੀ ਹੈ, ਜਾਂ ਉਹ ਥਣ ਦੇ ਵਿੱਚ ਭਲੂਣ ਹੋ ਜਾਂਦੀ ਹੈ, ਉਹ ਥਣ ਕਰੜਾ ਹੋ ਜਾਂਦਾ, ਉੱਥੇ ਮਸਟੈਟਸ ਹੋਣੀ ਸਟਾਰਟ ਹੋ ਜਾਂਦੀ ਹੈ। ਇਸ ਕਰਕੇ ਇਹ ਮੈਥਡ, ਮਿਲਕਿੰਗ ਮੈਥਡ ਜਿਹੜਾ, ਇਹ ਬਿਲਕੁਲ ਗਲਤ ਹੈ। ਅੰਗੂਠੇ ਨੂੰ ਬਾਹਰ ਰੱਖ ਕੇ ਚੁਆਈ ਕਰਨ ਦਾ ਸਹੀ ਮਿਲਕਿੰਗ ਮੈਥਡ ਹੈ। ਮਿਲਕਿੰਗ ਮੈਥਡ ਵੀ ਬਹੁਤ ਬਿਮਾਰੀ ਨੂੰ ਜਨਮ ਦਿੰਦਾ ਮਸਟੈਟਸ ਨੂੰ। ਤੀਜਾ ਜਿਹੜਾ ਮੇ ਤੀਜਾ ਕਾਰਨ ਆਪਾਂ ਜਿਹੜਾ ਦੇਖਾਂਗੇ, ਮਿਲਕਿੰਗ ਤੋਂ ਬਾਅਦ ਤੁਹਾਡਾ ਪਸ਼ੂ ਕਿੰਨਾ ਟਾਈਮ ਖੜਾ ਰਹਿੰਦਾ। ਇਹ ਬਹੁਤ ਇੰਪੋਰਟੈਂਟ ਕਾਰਨ ਹੈ ਦੋਸਤੋ। ਜਿਹੜਾ ਥਣ ਦੇ ਵਿੱਚ ਜਦੋਂ ਤੁਸੀਂ ਮਿਲਕਿੰਗ ਕਰਦੇ ਆ, ਤਾਂ ਜਿਹੜਾ ਥਣ ਦੇ ਵਿਚਲਾ ਸੁਰਾਖ ਹੈ, ਉਹ ਚੁਆਈ ਕਰਨ ਤੋਂ ਬਾਅਦ ਉਹਨੂੰ ਬੰਦ ਹੋਣ ਤੱਕ ਵੀਹ ਤੋਂ ਪੱਚੀ ਮਿੰਟ ਲੱਗਦੇ ਆ। ਕਿਸਾਨ ਵੀਰੋ, ਜਦੋਂ ਤੁਹਾਡਾ ਪਸ਼ੂ ਦਾ ਤੁਸੀਂ ਜਿਹੜੀਆਂ ਹਾਈ ਯੀਲਡ ਮਿਲਕ ਵਾਲੇ ਜਾਨਵਰ ਆ, ਜਦੋਂ ਤੁਸੀਂ ਉਹਨਾਂ ਦਾ ਮਿਲਕਿੰਗ ਕਰ ਲੈਂਦੇ ਆ, ਤਾਂ ਉਹਨਾਂ ਦੇ ਵਿੱਚੋਂ ਮਿਨਰਲਸ, ਵਿਟਾਮਿਨਸ ਬਹੁਤ ਸਾਰੇ ਸਰੀਰ ਦੇ ਵਿੱਚੋਂ ਦੁੱਧ ਰਾਹੀਂ ਬਾਹਰ ਚਲੇ ਜਾਂਦੇ ਆ। ਉਹ ਜਾਨਵਰ ਵੀਕਨੈਸ ਮਹਿਸੂਸ ਕਰਦੇ ਆ, ਕਮਜ਼ੋਰੀ ਮਹਿਸੂਸ ਕਰਦੇ ਆ। ਉਹ ਜਦੋਂ ਮਿਲਕਿੰਗ ਤੋਂ ਬਾਅਦ ਜਲਦੀ ਬਹਿਣ ਦੀ ਕੋਸ਼ਿਸ਼ ਕਰਦੇ ਆ। ਉਹ ਜਦੋਂ ਜਲਦੀ ਬੈਠੂਗਾ ਤਾਂ ਉਹਨਾਂ ਦੇ ਥਣ ਦੇ ਅੰਦਰਲਾ ਸੁਰਾਖ ਖੁੱਲ੍ਹਾ ਹੋਊਗਾ, ਥੱਲੇ ਤੁਹਾਡੇ ਗੋਹਾ ਪਿਸ਼ਾਬ ਹੈ, ਤਾਂ ਉੱਥੋਂ ਬੈਕਟੀਰੀਆ ਨੇ ਉਹਦੇ ਅੰਦਰ ਐਂਟਰ ਕਰ ਜਾਣਾ ਤੇ ਤੁਹਾਡੇ ਜਾਨਵਰ ਨੂੰ ਮਸਟੈਟਸ ਹੋ ਜਾਣੀ ਹੈ। ਇਸ ਕਰਕੇ ਜਿਹੜਾ ਪਸ਼ੂ ਤੁਸੀਂ ਮਿਲਕਿੰਗ ਕਰਨੀ ਹੈ, ਸਾਰੀ ਫੀਡਿੰਗ ਫੀਡਿੰਗ ਹੈ ਜਾਂ ਉਹਦਾ ਹਰਾ ਚਾਰਾ, ਤੂੜੀ, ਫੀਡ ਜੋ ਵੀ ਤੁਸੀਂ ਦਿੰਦੇ ਆ, ਉਹ ਸਾਰਾ ਭਾਗ ਉਹਦਾ ਉਹਨੂੰ ਪਹਿਲਾਂ ਨਾ ਖਵਾਇਆ ਜਾਵੇ। ਇਹ ਤੋਂ ਬਚਣ ਦੇ ਲਈ ਇਹ ਹੈ ਤਰੀਕਾ ਕਿ ਉਹਦਾ ਜਦੋਂ ਤੁਸੀਂ ਮਿਲਕਿੰਗ ਕਰਨੀ ਹੈ, ਉਹਦਾ ਕੁਝ ਪੋਰਸ਼ਨ, ਉਹ ਕੁਝ ਪਾਰਟ ਉਸ ਟਾਈਮ ਲਈ ਰੱਖਿਆ ਜਾਵੇ, ਤਾਂ ਕਿ ਉਹ ਪਸ਼ੂ ਨੂੰ ਫੀਡਿੰਗ, ਉਹਨੂੰ ਹਰਾ ਚਾਰਾ, ਤੂੜੀ, ਫੀਡ ਜੋ ਵੀ ਤੁਸੀਂ ਦਿੰਦੇ ਆ, ਉਹਨੂੰ ਮਿਲਕਿੰਗ ਸਮੇਂ ਦਿੱਤਾ ਜਾਵੇ, ਤਾਂ ਕਿ ਉਹ ਚੁਆਈ ਤੋਂ ਬਾਅਦ ਵੀਹ ਪੱਚੀ ਮਿੰਟ ਉਹ ਜਾਨਵਰ ਖੜਾ ਰਵੇ, ਬੈਠੇ ਨਾ, ਤਾਂ ਕਿ ਉਸ ਟਾਈਮ ਉਹਦਾ ਜਿਹੜਾ ਥਣ ਦੇ ਅੰਦਰਲਾ ਸੁਰਾਖ ਹੈ ਪ੍ਰੋਪਰ ਬੰਦ ਹੋ ਜਾਵੇ। ਇਹ ਮੇਨ ਕਾਰਨ ਹੈ, ਇਹਦੇ ਰਾਹੀਂ ਵੀ ਮਸਟੈਟਸ ਤੋਂ ਬਚਿਆ ਜਾ ਸਕਦਾ ਹੈ। ਤੇ ਦੋਸਤੋ, ਅਗਲਾ ਕਾਰਨ ਹੈ teat dip. Teat dip disinfected ਵੀ ਇਹਨੂੰ ਆਪਾਂ ਡਿਸਇਨਫੈਕਟਿੰਗ ਵੀ ਇਹਨੂੰ ਕਿਹਾ ਜਾ ਸਕਦਾ ਹੈ। ਜਦੋਂ ਤੁਸੀਂ ਮਿਲਕਿੰਗ ਤੋਂ ਬਾਅਦ ਕੁਝ ਕਿਸਾਨ ਵੀਰ ਜਿਹੜੇ ਮਤਲਬ ਮੈਡੀਕਲ ਤੌਰ ਦੇ ਉੱਤੇ ਕਈ ਹੁਣ ਮਤਲਬ ਦਵਾਈਆਂ ਆਉਂਦੀਆਂ, ਉਹ ਟੀਟ ਡਿਪ ਦੇ ਨਾਲ ਇੱਕ ਕੱਪ ਜਿਹਾ ਵੀ ਹੁੰਦਾ, ਉਹ ਲਿਆ ਕੇ ਉਹ ਦਵਾਈ ਵਿੱਚ ਪਾ ਕੇ ਤੇ ਜਦੋਂ ਤੁਸੀਂ ਮਿਲਕਿੰਗ ਕਰ ਦਿੰਦੇ ਆ ਤਾਂ ਉਹ ਦਵਾਈ ਨੂੰ ਥਣਾਂ ਦੇ ਉੱਪਰ ਚੜਾਇਆ ਜਾਵੇ, ਤਾਂ ਕਿ ਉਹ ਆਪਣੀ ਦਵਾਈ ਥਣ ਦੇ ਉੱਪਰ ਇੱਕ ਲੇਅਰ ਬਣਾ ਲੈਂਦੀ ਹੈ। ਜਦੋਂ ਲੇਅਰ ਬਣ ਗਈ ਤਾਂ ਜੇਕਰ ਤੁਹਾਡਾ ਪਸ਼ੂ ਬੈਠ ਵੀ ਜਾਂਦਾ ਤਾਂ ਉਹ ਜਿਹੜੀ ਦਵਾਈ ਦੀ ਲੇਅਰ ਆ, ਉਹ ਬੈਕਟੀਰੀਆ ਨੂੰ ਕਿਲ ਕਰ ਜਾਂਦੀ ਹੈ। ਟੀਟ ਡਿਪ ਕਰਨੇ ਬਹੁਤ ਜ਼ਰੂਰੀ ਹਨ।
ਵੱਡੇ ਫਾਰਮਰਾਂ ਦੇ ਵਿੱਚ ਵੀ ਕਈ ਵਾਰ ਘੋਲ ਕਰ ਜਾਂਦੀ ਹੈ, ਕਰੀ ਜਾਂਦੀ ਹੈ ਕਿ ਉਹ ਟੀਟ ਡਿਪ ਨਹੀਂ ਕਰਦੇ, ਜਾਂ ਛੋਟੇ ਫਾਰਮਰ ਤਾਂ ਬਿਲਕੁਲ ਹੀ ਇਸ ਚੀਜ਼ ਦਾ ਇਸਤੇਮਾਲ ਨਹੀਂ ਕਰਦੇ, ਦੁੱਧ ਚੋਇਆ ਉਸੇ ਤਰ੍ਹਾਂ ਹੀ ਪਸ਼ੂ ਨੂੰ ਛੱਡਤਾ। ਟੀਟ ਡਿਪ ਕਰਨੇ ਬਹੁਤ ਜ਼ਰੂਰੀ ਹੈ। ਪੰਜਵਾਂ ਜੇ ਆਪਾਂ ਅਗਲਾ ਦੋਸਤੋ ਸੌਰੀ ਅਗਲਾ ਕਾਰਨ ਆਪਾਂ ਦੇਖਿਆ ਜਾਵੇ ਤਾਂ ਜਿਹੜਾ ਮੇਨ ਕਾਰਨ ਹੈ ਅਗਲਾ D C T, dry cow therapy, ਜਾਂ D B T, dry buffalo therapy. ਇਹ ਕੀ ਚੀਜ਼ ਹੈ? ਜਦੋਂ ਤੁਸੀਂ ਆਪਣੇ ਪਸ਼ੂ ਨੂੰ ਡਰਾਈ ਕਰਨਾ ਤਾਂ ਡਰਾਈ ਕਰਨ ਦੇ ਵੇਲੇ ਇੱਕ ਖਾਸ ਗੱਲ ਦਾ ਧਿਆਨ ਰੱਖਣਾ, ਤੁਹਾਡੇ ਜਾਨਵਰ ਨੂੰ Mastitis ਨਹੀਂ ਹੋਣੀ ਚਾਹੀਦੀ, ਇਨਫੈਕਟਡ ਜਾਨਵਰ ਨਹੀਂ ਹੋਣਾ ਚਾਹੀਦਾ, ਕਿਉਂਕਿ ਬੈਕਟੀਰੀਆ ਸਭ ਤੋਂ ਵੱਧ ਜੇ ਦੇਖਿਆ ਜਾਵੇ ਤਾਂ ਦੁੱਧ ਦੇ ਵਿੱਚ ਸਭ ਤੋਂ ਜ਼ਿਆਦਾ ਬੈਕਟੀਰੀਆ ਗਰੋ ਕਰਦਾ, ਫੈਲਦਾ। ਜੇਕਰ ਤੁਹਾਡੇ ਪਸ਼ੂ ਦੇ ਅੰਦਰ ਡਰਾਈ ਕਰਨ ਵੇਲੇ ਥੋੜਾ ਬਹੁਤਾ ਦੁੱਧ ਰਹਿ ਗਿਆ, ਉਹਦੇ ਵਿੱਚ ਥੋੜਾ ਬਹੁਤਾ ਬੈਕਟੀਰੀਆ ਪਿਆ, ਤਾਂ ਦੋਸਤੋ ਉਹ ਜਦੋਂ ਤੁਹਾਡਾ ਪਸ਼ੂ ਕਾਵਿੰਗ ਕਰੂਗਾ, ਕਾਵਿੰਗ ਹੋਊਗਾ, ਸੂਊਗਾ ਅਗਲੇ ਸੂਏ, ਉਸ ਟਾਈਮ ਤੁਹਾਡੇ ਪਸ਼ੂ ਨੂੰ, ਤੁਹਾਡੇ ਜਾਨਵਰ ਨੂੰ ਹੰਡਰਡ ਪਰਸੈਂਟ ਕਾਓ ਮਤਲਬ Mastitis ਆਊਗੀ ਆਊਗੀ, ਕਿਉਂਕਿ ਉਹਦੇ ਅੰਦਰ ਬੈਕਟੀਰੀਆ ਕੁਝ ਅੰਸ਼ ਪਏ ਹੈ, ਉਹਨੇ ਹੌਲੀ ਹੌਲੀ ਉੱਥੇ ਪ੍ਰਕਿਰਿਆ ਕਰਦੇ ਰਹਿਣਾ। ਜਦੋਂ ਉਹ ਪ੍ਰਕਿਰਿਆ ਕਰਦੇ ਰਹਿਣਾ, ਜਦੋਂ ਜਾਨਵਰ ਸੂੰਦਾ ਤਾਂ ਉਹ ਇੱਕਦਮ ਗਰੋਥ ਕਰਦਾ ਤੇ Mastitis ਹੋ ਜਾਂਦੀ ਹੈ। ਕਈ ਵਾਰ ਇੱਥੇ ਨਾ ਲੇਵਾ ਸੁੱਜ ਜਾਂਦਾ, ਲੇਵਾ ਕਰੜਾ ਹੋ ਜਾਂਦਾ, ਛਿੱਦੀਆਂ ਆਉਣ ਲੱਗ ਪੈਂਦੀਆਂ। ਇਹ ਮੇਨ ਕਾਰਨ ਹੈ। ਡੀ ਸੀ ਟੀ ਜ਼ਰੂਰ ਕਰੋ। ਕੁਝ ਐਂਟੀਬਾਇਓਟਿਕ ਤੁਸੀਂ ਵੀ ਚੜਾ ਸਕਦੇ ਹੋ। ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਟਿਊਬਾਂ ਆਉਂਦੀਆਂ, ਡਰਾਈ ਕਰਨ ਸਮੇਂ ਆਪਣੇ ਪਸ਼ੂ ਦੇ ਥਣਾਂ ਦੇ ਵਿੱਚ ਟਿਊਬਾਂ ਐਂਟੀਬਾਇਓਟਿਕ ਜ਼ਰੂਰ ਚੜਾਓ। ਇਹ ਡੀ ਸੀ ਟੀ ਥੈਰੇਪੀ ਹੈ, ਇਹ ਜ਼ਰੂਰ ਕਰਨੀ ਚਾਹੀਦੀ ਹੈ। ਲਾਸਟ ਕਾਰਨ ਹੈ ਦੋਸਤੋ ਫੀਡ ਸਪਲੀਮੈਂਟ। ਫੀਡ ਸਪਲੀਮੈਂਟ ਜਿਵੇਂ ਤੁਸੀਂ ਮਿਨਰਲ ਮਿਕਸਚਰ ਵਗੈਰਾ ਦਿੰਦੇ ਹੋ, ਵਧੀਆ ਖਾਣਾ ਪੀਣਾ ਆਪਣੇ ਪਸ਼ੂ ਨੂੰ ਦਿੰਦੇ ਹੋ, ਤਾਂ ਮੇਨ ਤੁਹਾਡੇ ਪਸ਼ੂ ਨੂੰ ਇਮਿਊਨਿਟੀ ਸਿਸਟਮ ਸਟਰੋਂਗ ਕਰਨ ਦੇ ਲਈ ਕੁਝ ਇਹੋ ਜਿਹੇ ਵਿਟਾਮਿਨ ਹੁੰਦੇ ਆ, ਜਿਵੇਂ ਕਿ ਵਿਟਾਮਿਨ ਈ ਤੇ ਸਲੇਨੀਅਮ, ਦੋ ਵਿਟਾਮਿਨ ਆ ਜਿਹੜੇ ਇਹ ਇਹ ਬਹੁਤ ਜ਼ਰੂਰੀ ਨੇ ਪਸ਼ੂ ਨੂੰ ਦੇਣ ਦੇ ਲਈ, ਜਿਹੜੇ ਕਿ ਤੁਹਾਡੇ ਪਸ਼ੂ ਦੀ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦੇ ਆ। ਜੇਕਰ ਤੁਹਾਡੇ ਪਸ਼ੂ ਦਾ ਇਮਿਊਨਿਟੀ ਸਿਸਟਮ ਸਟਰੋਂਗ ਆ ਤਾਂ ਤੁਹਾਡੇ ਪਸ਼ੂ ਨੂੰ ਜੇਕਰ ਕੋਈ ਬਿਮਾਰੀ ਆਊਗੀ ਤਾਂ ਉਹ ਬਿਮਾਰੀ ਨੂੰ ਇਮਿਊਨਿਟੀ ਸਿਸਟਮ ਕੰਟਰੋਲ ਕਰ ਲੂਗਾ, ਬਿਮਾਰੀ ਨੂੰ ਖਤਮ ਕਰ ਦੂਗਾ, ਕਿਲ ਕਰ ਦੂਗਾ ਬਿਮਾਰੀ ਵਾਲੇ ਬੈਕਟੀਰੀਆ ਨੂੰ। ਇਸ ਕਰਕੇ ਦੋਸਤੋ ਜਿਹੜਾ ਤੁਹਾਡਾ ਵਿਟਾਮਿਨ ਈ ਦੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਵਿਟਾਮਿਨ ਈ ਤੇ ਵਿਟਾਮਿਨ ਸਲੇਨੀਅਮ ਦੇ ਇੰਜੈਕਸ਼ਨ ਵੀ ਆਉਂਦੇ ਆ, ਪਾਊਡਰ ਫਾਰਮ ਦੇ ਵਿੱਚ ਵੀ ਆਉਂਦੇ ਆ, ਇਹਨਾਂ ਦਾ ਫੀਡ ਸਪਲੀਮੈਂਟ ਦੇ ਵਿੱਚ ਹੋਣਾ ਭਰਪੂਰ ਮਾਤਰਾ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਜਦੋਂ ਪਸ਼ੂ ਦੀ ਇਹਨਾਂ ਨੇ ਪਸ਼ੂ ਦੀ ਇਮਿਊਨਿਟੀ ਪਾਵਰ ਨੂੰ ਸਟਰੋਂਗ ਕਰਨਾ। ਕਿਸਾਨ ਵੀਰੋ, Mastitis ਤੋਂ ਬਚਣ ਦੇ ਲਈ ਇਹ ਪ੍ਰੀਕਾਸ਼ਨ ਹੈ ਤੁਸੀਂ ਪੰਜ ਸੱਤ ਜਿਹੜੇ ਤੁਸੀਂ ਆਪਣੇ ਲਾਗੂ ਕਰ ਸਕਦੇ ਹੋ। ਬਿਲਕੁਲ ਜੇਕਰ ਤੁਹਾਨੂੰ ਇਹਨਾਂ ਬਾਰੇ ਜਾਣਕਾਰੀ ਹੋਊਗੀ, ਇਹਨਾਂ ਨੂੰ ਲਾਗੂ ਕਰੋਗੇ ਤਾਂ ਨੜਿੰਨਵੇਂ ਪਰਸੈਂਟ ਆਪਣੇ ਪਸ਼ੂਆਂ ਨੂੰ ਤੁਸੀਂ Mastitis ਤੋਂ ਬਚਾ ਸਕਦੇ ਹੋ। ਜੇਕਰ Mastitis ਆ ਗਈ ਤਾਂ ਇਹਨਾਂ ਬਾਰੇ ਐਂਟੀਬਾਇਓਟਿਕ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਐਂਟੀਬਾਇਓਟਿਕਾਂ ਤੇ ਵੀ ਆਪਾਂ ਅੱਗੇ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਵਾਂਗੇ। ਪਰ ਇਹਨਾਂ ਪ੍ਰੀਕਾਸ਼ਨਾਂ ਤੇ ਜੇਕਰ ਤੁਸੀਂ ਧਿਆਨ ਦੇ ਲਓਗੇ ਤਾਂ ਤੁਸੀਂ ਇਸ Mastitis ਤੋਂ ਆਪਣੇ ਪਸ਼ੂ ਨੂੰ ਬਚਾ ਸਕਦੇ ਹੋ, ਆਪਣਾ ਪੈਸਾ ਸੇਵ ਕਰ ਸਕਦੇ ਹੋ ਤੇ ਆਪਣੇ ਪਸ਼ੂ ਦੀ ਲਾਈਫ ਵੀ ਸੇਵ ਕਰ ਸਕਦੇ ਹੋ। ਵੀਡੀਓ ਦੇਖਣ ਦੇ ਲਈ ਧੰਨਵਾਦ।
ਤੇ ਜੇ ਆਪਣਾ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ Khalsa dairy farm ਨੂੰ ਸਬਸਕ੍ਰਾਈਬ ਕਰ ਲਿਓ। ਇਸ ਤਰ੍ਹਾਂ ਦੀਆਂ ਵੀਡੀਓ ਆਪਾਂ ਆਪਣੇ ਪੇਜ ਤੇ ਅਪਲੋਡ ਕਰਦੇ ਰਵਾਂਗੇ। ਵੀਡੀਓ ਦੇਖਣ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।